ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਸੋਹਣੇ ਸੂਟਾਂ ਦੀ ਕਲੈਕਸ਼ਨ। ਇਹ ਰਹਿਣਗੇ ਪਿਓਰ ਕਰੇਪ ਦਾ ਸੂਟ ਰਹੇਗਾ। ਸ਼ਰਟ ਤੁਹਾਨੂੰ ਮਿਲੇਗੀ ਪਿਓਰ ਕਰੇਪ ਦੀ, ਐਮਬ੍ਰੋਇਡਰੀ ਫੁੱਲ ਰਹੇਗੀ ਸ਼ਰਟ ਦੇ ਉੱਪਰ। ਬਾਟਮ ਤੁਹਾਨੂੰ ਮਿਲੇਗੀ ਪਲੇਨ। ਬਾਟਮ ਵੀ ਤੁਹਾਨੂੰ ਪਿਓਰ ਕਰੇਪ ਦੀ ਮਿਲੇਗੀ, ਪਲੇਨ ਬਾਟਮ ਰਹੇਗੀ। ਇਹ ਤੁਹਾਨੂੰ ਸ਼ਰਟ ਐਂਡ ਬਾਟਮ the combo ਮਿਲੇਗਾ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਰਹੇਗੀ। ਬਹੁਤ ਹੀ ਸੋਹਣੇ ਕਲਰ ਨੇ, ਕੋਈ ਵੀ ਤੁਸੀਂ ਕਲਰ ਇਹਨਾਂ ਵਿੱਚੋਂ ਲੈ ਸਕਦੇ ਹੋ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਆਪਣੇ ਲਈ ਬਾਈ ਕਰ ਸਕਦੇ ਹੋ। ਅਗਲਾ ਜਿਹੜਾ ਸੂਟ ਹੈ, ਇਹ ਵੀ ਤੁਹਾਨੂੰ ਸ਼ਰਟ ਐਂਡ ਬਾਟਮ the he combo ਮਿਲੇਗਾ। ਸ਼ਰਟ ਮਿਲੇਗੀ ਡੋਲਾ ਸਿਲਕ ਬਨਾਰਸੀ ਦੀ, ਬਾਟਮ ਤੁਹਾਨੂੰ ਮਿਲੇਗੀ ਪਿਓਰ ਕਰੇਪ ਦੀ। ਮੈਚਿੰਗ ਸੂਟ ਰਹਿਣਗੇ ਬਹੁਤ ਹੀ ਸੋਹਣੇ। ਇਹ ਵੀ ਤੁਹਾਨੂੰ ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਮਿਲੇਗੀ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਉਸ ਦਾ ਤੁਸੀਂ ਸਕਰੀਨਸ਼ਾਟ ਲੈ ਕੇ ਮੇਰੇ WhatsApp number ਤੇ ਸੈਂਡ ਕਰਕੇ ਆਪਣੇ ਲਈ ਤੁਸੀਂ ਕੋਈ ਵੀ ਸੂਟ ਬੁੱਕ ਕਰਾ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੈਸੇ ਤੁਹਾਨੂੰ ਪਹਿਲਾਂ ਹੀ ਪੇ ਕਰਨੇ ਪੈਣਗੇ। ਸ਼ਿਪਿੰਗ ਫ੍ਰੀ ਰਹੇਗੀ, ਆਲ ਇੰਡੀਆ ਸ਼ਿਪਿੰਗ ਫ੍ਰੀ ਰਹੇਗੀ। ਬਹੁਤ ਹੀ ਜ਼ਿਆਦਾ ਕਲਰ ਰਹਿਣਗੇ ਇਹਨਾਂ ਵਿੱਚ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਹੈ, ਤੁਹਾਨੂੰ ਜਾਰਜੱਟ ਦਾ ਸੂਟ ਮਿਲੇਗਾ। ਬਹੁਤ ਹੀ ਸੋਹਣੇ ਇਹਦੇ ਵਿੱਚ ਕਲਰ ਨੇ, ਫੁੱਲ ਵਰਕ ਰਹੇਗਾ। ਤੁਸੀਂ ਮੈਚਿੰਗ ਸੂਟ ਬਣਾ ਸਕਦੇ ਹੋ, ਆਲ ਓਵਰ ਸੂਟ ਬਣਾ ਸਕਦੇ ਹੋ। ਇਹ ਪਰ ਮੀਟਰ ਨਾਲ ਤੁਸੀਂ ਫੈਬਰਿਕ ਲੈ ਸਕਦੇ ਹੋ। ਪਰ ਮੀਟਰ ਦੇ ਹਿਸਾਬ ਨਾਲ ਜਿੰਨਾ ਵੀ ਤੁਸੀਂ ਵੱਧ ਘੱਟ ਫੈਬਰਿਕ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ, ਪਰ ਢਾਈ ਮੀਟਰ ਤੋਂ ਘੱਟ ਤੁਸੀਂ ਇਹ ਫੈਬਰਿਕ ਨਹੀਂ ਲੈ ਸਕਦੇ। ਬਹੁਤ ਹੀ ਸੋਹਣੇ ਕਲਰ ਨੇ, ਕੋਈ ਵੀ ਸੂਟ ਤੁਸੀਂ ਇਹਨਾਂ ਵਿੱਚੋਂ ਵੀ ਬਾਏ ਕਰ ਸਕਦੇ ਹੋ। ਅਗਲੇ ਜਿਹੜੇ ਸੂਟ ਇਹ ਤੁਹਾਨੂੰ ਸ਼ਿਮਰ ਤੇ ਬਣੇ ਹੋਏ ਸੂਟ ਮਿਲਣਗੇ। ਸ਼ਰਟ ਦੇ ਉੱਪਰ ਵੀ ਵਰਕ ਰਹੇਗਾ ਘੇਰੇ ਦੇ ਅੱਗੇ, ਦੁਪੱਟਾ ਵੀ ਸ਼ਿਮਰ ਦਾ ਰਹੇਗਾ, ਉਸ ਦੇ ਫੋਰ ਸਾਈਡ ਵੀ ਬਹੁਤ ਹੀ ਸੋਹਣਾ ਵਰਕ ਰਹੇਗਾ। ਕਲਰ ਬਹੁਤ ਹੀ ਪਿਆਰੇ ਨੇ। ਜਿਹੜੇ ਅਗਲੇ ਸੂਟ ਹੈ, ਇਹ ਤੁਹਾਨੂੰ ਮਿਲਣਗੇ ਮਾਈਕਰੋ velvet ਦੇ ਸੂਟ ਮਿਲਣਗੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਤੇ ਘੱਟ ਪ੍ਰਾਈਸ ਵਿੱਚ ਹਨ। ਜਿਹੜੀ ਇਸ ਦੀ ਸ਼ਰਟ ਹੈ, ਪ੍ਰਿੰਟਡ ਮਿਲੇਗੀ velvet ਦੀ, ਬਾਟਮ ਵੀ ਤੁਹਾਨੂੰ velvet ਦੀ ਮਿਲੇਗੀ, ਪਲੇਨ ਬਾਟਮ ਰਹੇਗੀ। ਵੱਡੇ ਪੰਨੇ ਦਾ ਸੂਟ ਹੁੰਦਾ, ਪੂਰਾ ਸੂਟ ਫੁੱਲ ਬਣ ਕੇ ਤਿਆਰ ਹੋ ਜਾਂਦਾ। ਬਹੁਤ ਹੀ ਪਿਆਰੇ ਕਲਰ ਨੇ, ਤੁਸੀਂ ਕੋਈ ਵੀ ਸੂਟ ਇਹਨਾਂ ਵਿੱਚੋਂ ਵੀ ਬਾਈ ਕਰ ਸਕਦੇ ਹੋ। ਹਾਂਜੀ, ਅੱਜ ਦੇ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।